ਸਤਿ ਸ਼੍ਰੀ ਅਕਾਲ, ਨਮਸਕਾਰ। ਮੌਸਮ ਵਿਭਾਗ ਵੱਲੋਂ ਇੱਕ ਵਾਰ ਫਿਰ ਜਿਹੜਾ ਹੈ ਪੰਜਾਬ ਤੇ ਹਿਮਾਚਲ ਤੇ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਦੱਸਣਯੋਗ ਗੱਲ ਇਹ ਹੈ ਕਿ ਮੌਸਮ ਵਿਭਾਗ ਨੇ ਇੱਕ ਵਾਰ ਫਿਰ ਜਿਹੜਾ ਮੀਂਹ ਪੈਣ ਦਾ ਖਦਸ਼ਾ, ਜਿਹੜਾ ਪੰਜਾਬ ਤੇ ਅ, ਹਿਮਾਚਲ ਦੇ ਉੱਤੇ ਇੱਕ ਵਾਰ ਫਿਰ ਜਿਹੜਾ ਮੀਂਹ ਪੈ ਸਕਦਾ। ਉਸ ਦੇ ਨਾਲ ਦੀ ਨਾਲ ਹੀ ਕੱਲ ਜਿਹੜਾ ਹੈ ਅ, Ranjit Sagar Dam ਵੱਲੋਂ ਰਾਵੀ ਦਰਿਆ ਤੇ ਪੈਂਤੀ ਹਜ਼ਾਰ ਕਿਊਸਿਕ ਪਾਣੀ ਦਾ ਜਿਹੜਾ ਅ, ਪਾਣੀ ਜਿਹੜਾ ਛੱਡਿਆ ਗਿਆ। ਮੈਂ ਤਸਵੀਰਾਂ ਕੈਮਰਾ ਪਰਸਨ ਨੂੰ ਕਹਾਂਗਾ ਤਸਵੀਰਾਂ ਵਿਖਾਈਆਂ ਜਾਣ। ਬੀਤੇ ਕੁਝ ਦਿਨਾਂ ਪਹਿਲੇ ਜਿਹੜਾ ਰਾਵੀ ਚੋਂ ਡੇਢ ਲੱਖ ਕਰੀਬ ਦੇ ਕਿਊਸਿਕ ਪਾਣੀ ਛੱਡਿਆ ਗਿਆ ਸੀ, ਉਹਨੇ ਜਿਹੜਾ ਥੱਲੜੇ ਇਲਾਕਿਆਂ 'ਚ, ਚਾਹੇ ਪ- ਜ਼ਿਲ੍ਹਾ ਪਠਾਨਕੋਟ ਦੇ ਪਿੰਡ ਕੋਲੀਆਂ ਹੋਵੇ, ਚਾਹੇ ਗੁਰਦਾਸਪੁਰ ਦੇ ਕਈ ਪਿੰਡ ਹੋਣ, ਚਾਹੇ ਅਜਨਾਲਾ ਹੋਵੇ, ਉੱਥੇ ਜਿਹੜਾ ਕਾਫੀ ਨੁਕਸਾਨ ਪਹੁੰਚਾਇਆ ਸੀ। ਉਸ ਨੂੰ ਵੇਖਦੇ ਵੇਖਦਿਆਂ ਹੀ ਪ੍ਰਸ਼ਾਸਨ ਵੱਲੋਂ ਜਿਹੜਾ ਇਹਤਿਆਤਨ ਤੌਰ ਉੱਤੇ ਨੀਵੇਂ ਇਲਾਕਿਆਂ 'ਚ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਨੂੰ ਸੇਫ ਜਗ੍ਹਾ ਤੇ ਰਹਿਣ ਦੀ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਗਈ ਹੈ। ਇੱਕ ਗੱਲ ਹੋਰ ਦੱਸ ਦਈਏ, ਇਸ ਵਿੱਚ ਕੋਈ ਵੀ ਜਿਹੜਾ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਪ੍ਰਸ਼ਾਸਨ ਵੱਲੋਂ ਇਹ ਬੇਨਤੀ ਕੀਤੀ ਗਈ ਹੈ ਕਿ ਆਪਣੇ ਆਪ ਨੂੰ ਜਿਹੜਾ ਉੱਚੀਆਂ ਜਗ੍ਹਾ ਤੇ, ਦਰਿਆ ਦੇ ਕੰਢੇ ਤੇ ਨਾ ਰੱਖ ਅ, ਨਾ ਰਿਹਾ ਜਾਵੇ ਤੇ ਸੇਫ ਜਗ੍ਹਾ ਤੇ ਰਿਹਾ ਜਾਵੇ। ਬਹੁਤ ਬਹੁਤ ਧੰਨਵਾਦ।